ਹਾਂ, ਇਹਨਾਂ ਤੋਂ ਤਾਂ ਆਪਾਂ ਕੀ ਕਰਾਉਣਾ ਹੁਣ, ਘਲਾੜੀ ਵਾਲਿਆਂ ਨੂੰ ਪੁੱਛ ਲਾਂਗੇ ਜੇ ਮੰਨੇ ਤਾਂ। ਹਾਂ, ਘਲਾੜੀ ਵਾਲਿਆਂ ਨੂੰ, ਉਹਨਾਂ ਨੂੰ ਪੁੱਛ ਲਾਂਗੇ। ਤੇ ਸਾਡੇ ਕੋਲੇ ਕਮਾਦ ਖੜਾ ਜੇ, ਦੇਖ ਲਓ। ਮੈਂ ਦੱਸ ਉਹਦਾ ਵੀ ਤੂੰ ਆ ਕੇ ਦੇਖ ਤਾਂ ਜਾ, ਦੇਖ ਕੇ ਤੇਰੇ ਪਸੰਦ ਆ ਤਾਂ ਦੱਸ ਜਾ, ਨਹੀਂ ਤੇਰੇ ਪਸੰਦ ਨਾ ਸਹੀ।
ਆਓ ਭੈਣਾ ਦੱਸਦਾ।
ਵੀ ਤੂੰ ਆ ਤਾਂ ਜਾ, ਵੀ ਸਾਨੂੰ ਲੇਟ ਕਾਹਤੋਂ ਕਰੀ ਜਾਂਦਾ, ਵੀ ਫਿਰ ਅਸੀਂ ਪੀੜਨ ਵਾਲੇ ਤਾਂ ਬਣ ਗਏ।
ਹਾਂ ਹਾਂ, ਨਾ ਤਾਂ
ਹਾਂ, ਆ ਗਿਆ ਘਲਾੜਾ। ਚੱਲ ਕੋਲੇ ਹੀ ਲੈ ਚੱਲ ਉੱਥੇ। ਹੋ ਬੱਲੇ ਬੱਲੇ ਬੱਲੇ, ਕੀ ਹਾਲ ਆ? ਘਲਾੜੇ ਤੇ ਆ ਗਏ ਬਾਈ। ਪਹਿਲਾਂ ਘਲਾੜਾ ਦਿਖਾਈਏ ਆਪਾਂ ਵੀਡੀਓ 'ਚ ਹੈ। ਹਾਂ,
ਹੋਰ ਕਿਵੇਂ ਹੈ ਜੀ?
ਇਹ ਬੁੱਗੀ ਪੁਰੇ ਵਾਲਾ ਵੱਜਦਾ ਕਿ ਡਾਲੇ ਵਾਲਾ ਵੱਜਦਾ?
ਇਹ ਬੁੱਗੇ ਪੁਰੇ ਵਾਲਾ ਹੀ ਆ, ਦੋਨਾਂ ਦੇ ਸਾਹਮਣੇ ਇੱਕੋ ਹੀ ਆ।
ਬੁੱਗੀ ਪੁਰੇ। ਹੋਰ ਕੀ ਹਾਲ ਆ? ਠੀਕ ਆ।
ਹੋਰ
ਇਹਦਾ ਰਾਜੂ ਆ ਯਾਰ।
ਹੋਰ
ਤੇ ਹੋਰ ਆਪਣੇ ਕਮਾਦ ਖੜਾ ਯਾਰ।
ਅਸੀਂ ਵੀ ਗੰਨੇ ਜੇ ਬੀਜੇ ਸੀ, ਅਸੀਂ ਕਿਹਾ ਦੇਖ ਲਈਏ ਗੁੜ ਜਿਹਾ ਕਢਾ ਕੇ, ਜੇ ਵਧੀਆ ਲੱਗਿਆ ਤਾਂ ਫਿਰ ਹੋਰ ਕਢਾ ਲਾਂਗੇ।
ਅੱਛਾ,
ਥੋੜਾ ਹੀ ਲਿਆਇਆ ਸੀ।
ਅੱਛਾ,
ਆ ਤੁਸੀਂ ਲਏ ਆ?
ਹੈਂ?
ਤੁਸੀਂ ਲਏ ਕੱਢ ਕੇ?
ਹਾਂ, ਨਹੀਂ ਉਹ ਮੇਰਾ ਤਾਂ ਥੋੜਾ ਹੀ ਆ।
ਅੱਛਾ ਅੱਛਾ ਅੱਛਾ, ਠੀਕ ਆ
2 ਕੁਇੰਟਲ ਜੂਸ ਬਣੂਗਾ, ਦੇਖਦੇ ਆ।
ਠੀਕ ਆ। ਸਾਡੇ ਯਾਰ ਅੱਧਾ ਕਿੱਲਾ ਬੀਜਿਆ ਵਾ, ਡਿੱਗਿਆ ਵਾ ਸਾਡਾ।
25-30 ਕਿੱਲੋ ਜਿਹੜਾ ਬਣ ਗਿਆ।
ਪੁੱਛਣਾ ਬਾਈ ਹੁਣ।
ਠੀਕ ਹੈ, ਇਹ ਚ ਕਾਣਾ ਵਾਲਾ ਹੁੰਦਾ, ਕੱਢਣਾ ਪੈਣਾ।
ਹਾਂ, ਪੁੱਛਣਾ ਬਾਈ ਨੂੰ ਇਹਨੂੰ।
ਪੁੱਛਣਾ।
ਉਹ ਨੰਬਰ ਲਾ ਲਓ।
ਹਾਂ, ਇੰਨਾ ਤਾਂ ਨਹੀਂ ਡਿੱਗਿਆ ਹੈ।
ਆਉਂਦੇ ਤਾਂ ਹੈਗੇ ਅੰਦਰ, ਭਈਏ ਹੀ ਆ,
ਹੈਂ?
ਹੈਂ?
ਭਈਏ ਹੀ ਆ, ਆਪ ਤਾਂ ਉਹ ਆਉਂਦਾ ਨਹੀਂ।
ਅੱਛਾ, ਉਹ ਚਲਾਈ ਜਾਂ ਚੱਲੀ ਜਾਂਦਾ ਕੰਮ ਉਹਦਾ?
ਇਹ ਵੀ ਉਹਦਾ ਹੀ ਆ ਤੇ ਉਹ ਜਿਹੜਾ ਬੱਧਨੀ ਦੇ ਪਰਲੇ ਪਾਸੇ ਉਹ ਵੀ ਇਹਨਾਂ ਦਾ ਹੀ ਆ।
ਅੱਛਾ, ਉਹ ਬੱਧਣੇ ਵਾਲਾ ਵੀ ਇਹਨਾਂ ਜਿੱਥੇ ਆਪਾਂ ਗਏ ਤਾਂ ਫਿਰ ਆਪਣੇ ਪਿੰਡ ਵਾਲੇ ਹੀ ਆ।
ਇਹਨਾਂ ਦਾ ਹੀ ਆਪਣੇ ਪਿੰਡ ਵਾਲੇ ਦਾ ਹੀ ਉਹਦਾ ਫਿਰ। ਉਹਦਾ ਆਪਣੇ ਮਹਿੰਦਰ ਮਾਸਟਰ ਦਾ ਮੁੰਡੇ ਦਾ।
ਆਹੋ, ਉਹਦਾ ਹੀ ਆ।
ਠੀਕ ਆ, ਉਹ
ਆਹ ਤੇ ਚੱਲੀ ਜਾਂਦਾ ਇੱਥੇ।
ਉੱਥੇ ਹੁੰਦਾ ਉਹ, ਉੱਥੇ ਹੁੰਦਾ ਹੋਊਗਾ, ਇੱਥੇ ਨਹੀਂ।
ਹੈਂ, ਉੱਥੇ ਹੁੰਦਾ ਬਾਹਲਾ। ਉੱਥੇ ਜਾ ਕੇ ਆਏ ਆ ਅਸੀਂ ਉਹਦੇ ਕੋਲੇ, ਜਾ ਕੇ ਆਏ ਆ ਉਹਦੇ ਕੋਲੇ ਵੀ।
ਹੈ।
ਹਾਂ, ਦੇਖੋ ਬਾਈ ਕਰਾ ਬਣਦਾ ਗੁੜ।
ਆ ਬਣਦਾ ਗੁੜ। ਤੇ ਇੱਧਰ ਬੈਠੇ ਆ ਤੇ ਅੱਗ ਥੱਲੇ ਅੱਗ ਚੱਲਦੀ ਆ।
ਕਮਾਦ ਖਰੀਦਦੇ ਵੀ ਹੈ ਕਿ ਨਹੀਂ? ਹਾਂ ਬਈ, ਕਮਾਦ ਖਰੀਦਦੇ ਆ?
ਮਾਲਿਕ ਦਾ ਗੱਲ ਕਰਨਾ।
ਮਾਲਕ ਦਾ ਨੰਬਰ
ਕਹੋ ਬਿੱਲੂ ਦਾ ਨੰਬਰ ਤਾਂ ਦੇ ਸਾਨੂੰ ਮਾਲਕ ਦਾ ਯਾਰ, ਜੋ ਕਮਾਦ ਖਰੀਦ ਸਕਦਾ ਹੈ, ਕਮਾਦ ਖਰੀਦਦਾ ਮਾਲਕ, ਖਰੀਦ ਲੈਂਦਾ, ਤੇ ਉਹਦਾ ਨੰਬਰ ਤਾਂ ਦੇ ਸਾਨੂੰ ਯਾਰ।
ਨੰਬਰ
ਆ ਤੇ ਬਣਦਾ ਗੁੜ, ਇੱਥੇ ਘਲਾੜੇ ਤੇ ਆਏ ਆ, ਕਮਾਦ ਬੀਜਿਆ ਆਪਣਾ ਵੀ, ਪੁੱਛਣ ਆਏ ਆ ਅਸੀਂ ਅੱਜ ਘਲਾੜੇ ਤੇ ਹੀ। ਉਹਦੇ ਬਣਦਾ ਗੁੜ, ਪਰੇ ਰੋਹ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ, ਬਸ ਕਿਰਪਾ ਹੈ।
ਹਾਂ, ਠੀਕ ਹੈ, ਠੀਕ ਹੈ।
ਗੁੜ ਤੇ ਦਿਓ, ਦਿੱਲੀਓਂ ਆਏ ਆ, ਜਾ ਰਿਹਾ ਅੱਗੇ ਮੱਥਾ ਟੇਕਣ ਆਪਣਾ,
ਉਹਦੇ ਖੜੇ। ਠੀਕ ਆ, ਠੀਕ ਆ, ਠੀਕ ਆ। ਨਹੀਂ ਨਹੀਂ, ਗੁੜ ਜ਼ਰੂਰ ਮਿਲੂਗਾ ਭਈਆ, ਦੇ ਗੁੜ ਕਿਹੜਾ ਸਰਦਾਰ ਆਏ ਆ ਇੱਧਰ ਗੁੜ
ਕੋਈ ਅੱਛਾ ਜਿਹਾ ਗੁੜ ਦਿਓ।
ਵਧੀਆ। ਹਾਂ ਵਧੀਆ ਉਧਰ।
ਉਹਨੂੰ ਬੁਲਾਉਣਾ ਸੀ ਨਾ, ਦੇਖ ਲੈ ਸੀ ਬੰਦਾ ਗੁੜ। ਆ ਜਾਓ।
ਹਾਂ, ਦੇਖ ਲਓ, ਦੇਖ ਲਓ, ਆ ਜਾਓ। ਦਿੱਲੀਓਂ ਆਏ ਆ ਬਾਈ ਜੀ ਹੁਣੀ, ਦੇਖੋ।
ਹਾਂ, ਮੈਂ ਤਾਂ ਕਿਹਾ ਤੁਹਾਨੂੰ ਗੁੜ ਬਣਦਾ ਵੀ ਦਿਖਾਈਏ।
ਹਾਂ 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 ਹਾਂ, ਆਹ ਬਣਦਾ।
ਚਲੋ ਆ ਦੇਖੋ ਬਣਦਾ ਗੁੜ। ਉਹਨੂੰ ਬੁਲਾ ਲੈਣਾ ਸੀ, ਦੇਖ ਲੈਣਾ ਪਿੰਕੀ ਨੂੰ।
ਇਹ ਸਰਦਾਰ ਜੀ ਆਏ ਆ ਦਿੱਲੀਓਂ, ਲੈ ਕੇ ਜਾਣਾ ਗੁੜ ਇਹਨਾਂ ਨੇ ਹੁਣ।
ਉਧਰ ਗੰਨੇ ਦਾ ਰਸ ਨਿਕਲਦਾ, ਰਸ ਵੀ ਹੋਣਾ ਇਹਨਾਂ ਕੋਲ ਪੀਣਾ ਤੇ।
ਹਾਂ,
ਮੋਬਾਈਲ ਨੰਬਰ ਫਿਰ।
ਇਹ ਤਾਂ ਉਹੀ ਆ, ਆਪਣੇ ਵਾਲਾ ਹੀ ਆ।
ਆਹੋ, ਫਿਰ ਤਾਂ ਉਹਦੇ ਨਾਲ ਕਰਾਂਗੇ ਗੱਲ।
ਹਾਂ, ਉਹਦੇ ਨਾਲ ਹੀ ਕਰਾਂਗੇ ਗੱਲ, ਇਹ ਤਾਂ ਉਹੀ ਆ ਮਹਿੰਦਰ ਦਾ ਮੁੰਡਾ।
ਹੂੰ
ਆ ਜਾ ਬੇਟੇ, ਆ ਜਾ।
ਆ ਜਾਓ, ਆ ਜਾਓ ਪੁੱਤ, ਦੇਖ ਲਓ ਗੁੜ ਇੱਥੇ ਪਿਆ ਹੋਊ ਇਹਨਾਂ ਕੋਲੇ, ਗੁੜ ਹੈਗਾ।
ਇਹ ਗੁੜ ਬਣਦਾ ਦੇਖ, ਉੱਥੇ ਉਹ ਗੰਨੇ ਦਾ ਰਸ ਕੱਢਦੇ ਆ, ਉਹ ਮਸ਼ੀਨ ਆ ਬਾਹਰ, ਉੱਥੋਂ ਫਿਰ ਇਹ ਲਿਆ ਕੇ ਇਹਦੇ 'ਚ ਪਾ ਕੇ ਏਦਾਂ ਉਹ ਕਰਦੇ ਆ, ਉਹ ਲੋਕਾਂ ਨੂੰ
ਠੀਕ ਆ, ਇੱਥੇ ਵੇਖਦਾ
ਹੂੰ
ਸਾਫ਼ ਕਰਦੇ ਆ ਉਹ।
ਗੁੜ ਇੱਥੋਂ ਦਿੰਦੇ ਆ ਇਹ,
ਕਿੰਨਾ ਲੈਣਾ ਜੀ?
ਉਹਦੇ ਉਸ ਸਰਦਾਰ ਨੇ ਲੈਣਾ। ਅਸੀਂ ਤਾਂ ਯਾਰ ਕਮਾਦ ਵੇਚਣਾ, ਸਾਡੇ ਕੋਲੇ ਅੱਧਾ ਕਿੱਲਾ ਕਮਾਦ ਖੜਾ, ਇੱਥੋਂ ਦਿੰਦੇ ਆ ਗੁੜ ਤਾਂ ਇਹ ਆਦੇ
ਉਹਨਾਂ ਨੇ ਇਹ ਉਹ ਜਿਹੜਾ ਬੱਧਨੀ ਘਲਾੜਾ ਉਹਦਾ ਹੀ ਆ ਇਹ ਵੀ।
ਇਹਨਾਂ ਦਾ ਕੋਈ ਰਿਸ਼ਤੇਦਾਰ ਲੱਗਦਾ ਜੀ, ਇਹਨਾਂ ਦਾ ਕੋਈ ਲੱਗਦਾ ਇਹਨਾਂ ਦਾ ਰਿਸ਼ਤੇਦਾਰੀ 'ਚ ਪੈਂਦਾ ਹੋਣਾ ਉਹਨਾਂ ਦਾ।
ਹੈਂ। ਕੀ ਯਾਰ,
ਰਿਸ਼ਤੇਦਾਰੀ ਚ ਹੀ ਆ, ਕਹਿੰਦਾ ਉਹ ਇਕੱਠੇ ਹੀ ਆ।
ਠੀਕ ਆ।
ਹੱਥ ਧੋ ਲਓ, ਦੇਖੋ ਉਹਨਾਂ ਗੁੜ।
ਉਹ ਤਾਂ ਆਪਾਂ ਫਿਰ ਲੈ ਲਈਏ ਦੂਜਾ, ਉਹ ਕਹਿੰਦੇ ਮੈਂ ਦੇ ਦਿੰਦਾ ਦੂਜਾ। ਉਹ ਯਾਰ ਉਹਦੇ ਆਪਾਂ ਲਿਖ ਕੇ ਤਾਂ ਇੱਥੇ ਆ ਇਹਨਾਂ ਦਾ ਲਾਇਆ, ਇਹਦਾ ਗੁੜ ਦਿੰਦੇ ਹੋਣਗੇ ਨਾ, ਲਿਖ ਕੇ ਤਾਂ ਇਹਨਾਂ ਦਾ ਲਾਇਆ ਤੇ ਆਪਾਂ ਉਹਦੇ ਉਹਨਾਂ ਨਾਲ ਗੱਲ ਕਰੀ ਸੀ, ਕਹਿੰਦੇ ਕਰ ਲੈਂਦੇ ਆ।
ਹੂੰ ਹੂੰ
ਆ ਜਾਓ ਜੀ।
ਅਰੇ ਬਾਤ
ਉਹਨੂੰ ਪੁੱਛ ਕੇ ਦੂਜਾ ਉਹ ਨੰਬਰ ਮਿਲ ਜਾਏਗਾ ਉਸਕਾ ਸਰਦਾਰ ਕਾ ਹੈ, ਉਹੀ ਨੰਬਰ ਆ, ਕਹਿੰਦਾ ਸਾਹਮਣੇ ਲਿਖਿਆ ਵਾ।
ਉਹ ਲਾਇਆ ਸੀ ਫਿਰ ਉਦੋਂ।
ਉਹਦੇ ਲਾਇਆ ਸੀ, ਉਹ ਗੱਲ ਬਣੀ ਨਹੀਂ ਉਹਨੇ।
ਇੱਥੇ ਪੀੜ ਨਾ ਆਇਆ, ਫਿਰ ਆਪਾਂ ਪੁੱਛ ਲੈਨੇ, ਉਹ ਨਹੀਂ ਪੁੱਛ ਲੈਨੇ ਯਾਰ, ਜੇ ਤਾਂ ਤੂੰ ਲੈਣਾ ਲੈ ਲੈ, ਨਹੀਂ ਤਾਂ ਫਿਰ ਸਾਨੂੰ ਦੱਸ, ਅਸੀਂ ਮਤਲਬ ਨੂੰ ਝਾੜ ਆਪਣਾ ਕੀ ਕਰ ਲਈਏ, ਹਨਾ? ਹਾਂ, ਸਾਡਾ ਤਾਂ ਅੱਧਾ ਕਿੱਲਾ ਲਾਇਆ ਯਾਰ, ਉਹ ਡਿੱਗ ਪਿਆ ਕਮਾਦ। ਉਹਦੇ ਅਸੀਂ ਆਏ ਸੀ, ਇਹਨਾਂ ਨੇ ਗੱਲ ਜੀ ਚੱਜ ਨਾਲ ਕਰੀ ਨਹੀਂ।